ਬਿੱਤਿਆ ਦਿਨ ਹੀ ਫਰਾਈਪਰ ਦੇ ਪਿੰਡ ਨਮਾ ਪਰਬਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਨੌਜਵਾਨ ਦੀ ਕੱਪੜੇ ਉਤਾਰ ਕੇ ਉਸ ਨਾਲ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਸੀ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜਿਸ ਤੋਂ ਬਾਅਦ ਉਹ ਨੌਜਵਾਨ ਜਿਸ ਨਾਲ ਕੁੱਟਮਾਰ ਹੋਈ ਸੀ ਉਹ ਵੀ ਸਾਹਮਣੇ ਆਇਆ ਸੀਗਾ ਤਾਂ ਉਸ ਨੇ ਦੱਸਿਆ ਸੀਗਾ ਕਿ ਸ਼ੱਕ ਦੇ ਆਧਾਰ ਤੇ ਉਸ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਹੈ ਕਿਉਂਕਿ ਕੁੱਟਣ ਵਾਲਿਆਂ ਨੂੰ ਸ਼ੱਕ ਸੀਗਾ ਕਿ ਪੁਲਿਸ ਨੂੰ ਉਸਨੇ ਇਤਲਾਹ ਦਿੱਤੀ ਕਿਉਂਕਿ ਉਹ ਨਸ਼ੇ ਦਾ ਕਾਰੋਬਾਰ ਜਿਹੜਾ ਉਹ ਕਰਦੇ ਸਨ ਤਾਂ ਜਿਸ ਦੀ ਗੁਹਾਰ ਲੈ ਕੇ ਉਹ ਨੌਜਵਾਨ ਜਿਹੜਾ ਕਰੋਇਪੁਰ ਦੇ ਐਸਐਸਪੀ ਡਾਕਟਰ ਵੀ ਪਹੁੰਚਿਆ ਸੀ ਕਿ ਉਸ ਨਾਲ ਬੁਰੀ ਤਰ੍ਹਾਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਉਸ ਨੂੰ ਇਨਸਾਫ ਜਿਹੜਾ ਉਹ ਦਿੱਤਾ ਜਾਵੇ ਜਿਸ ਤੇ ਕਾਰਵਾਈ ਕਰਦਿਆਂ ਹੁਣ ਪੁਲਿਸ ਨੇ ਕੁੱਟਮਾਰ ਕਰਨ ਵਾਲੇ ਨਸ਼ਾ ਕਾਰੋਬਾਰੀਆਂ ਵਿੱਚੋਂ ਇੱਕ ਨੂੰ ਕਾਬੂ ਜਿਹੜਾ ਉਹ ਕਰ ਲਿਆ ਤਾ ਉਸ ਦੇ ਖਿਲਾਫ ਮਾਮਲਾ ਜਿਹੜਾ ਦਰਜ ਕਰਕੇ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਹਨਾਂ ਨਸ਼ਾ ਕਾਰੋਬਾਰੀਆਂ ਵਿੱਚੋਂ ਇੱਕ ਨੌਜਵਾਨ ਦੀ ਆ ਜਿਸ ਕੋਲੋਂ ਹੁਣ ਤੁਰਿਆ ਨਹੀਂ ਜਾ ਰਿਹਾ ਜੋ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਬੜਕਾ ਮਾਰ ਰਿਹਾ ਸੀਗਾ ਤਾਂ ਹੋਨ ਉਸ ਤੋਂ ਤੁਰਿਆ ਵੀ ਜਿਹੜਾ ਉਹ ਨਹੀਂ ਜਾ ਰਿਹਾ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਤਾਂ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ ਤੇ ਇਸ ਪੂਰੇ ਮਾਮਲੇ ਤੇ ਡੀਆਈਜੀ ਹਰਮਨ ਵੀਰ ਸਿੰਘ ਗਿੱਲ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਇੱਕ ਪਿਛਲੇ ਦਿਨੀ ਫਰੋਜ਼ਪੁਰ ਡਿਸਟ੍ਰਿਕਟ ਦੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਤੇ ਇੱਕ ਵਿਸ਼ਾਲ ਨਾਂ ਦਾ ਮੁੰਡਾ ਸੀਗਾ ਉਹਦੀ ਕੁੱਟਮਾਰ ਕੀਤੀ ਗਈ ਇਕ ਕੋਸ਼ਿਕਾ ਡਰੱਗ ਸਮਗਲਰ ਸੀਗੇ ਜਿੰਨਾਂ ਦੇ ਉੱਤੇ ਕਾਫੀ ਮੁਕੱਦਮੇ ਵੀ ਦਰਜ ਆ। ਔਰ ਉਹਨਾਂ ਨੇ ਇਸ ਕਰਕੇ ਨਹੀਂ ਕਟਵਾਰ ਕੀਤੀ ਕਿਉਂਕਿ ਇਹ ਉਹਨਾਂ ਨੂੰ ਆਇਆ ਲੱਗਾ ਵੀ ਇਹ ਪੁਲਿਸ ਮਦਦੀ ਹੈਗਾ ਔਰ ਪੁਲਿਸ ਨੂੰ ਨਸ਼ਿਆਂ ਦੇ ਖਿਲਾਫ ਇਨਫੋਰਮੇਸ਼ਨ ਦਿੰਦਾ ਵੀ ਕਿੱਥੇ ਵਿਕਦੇ ਆ ਕਿਹੜਾ-ਕਿਹੜਾ ਵੇਚਦਾ। ਸੋ ਉਹਦੇ 'ਚ ਇਹਨਾਂ ਨੇ ਬਦਮਾਸ਼ੀ ਕੀਤੀ ਸੀਗੀ ਔਰ ਉਹਦੇ 'ਚ ਜਿਹੜਾ ਹੈਗਾ ਤੁਰੰਤ ਕਾਰਵਾਈ ਕਰਕੇ ਜਿਹੜੇ ਫਰੋਜਪੁਰ ਪੁਲਿਸ ਆ ਉਹਨਾਂ ਨੇ ਜਿਹੜਾ ਹੈਗਾ ਉਹ ਐਸਐਸਪੀ ਕੁਪਰਦਰ ਸਿੰਘ ਐਸਐਸਪੀ ਫੋਰੀਪੁਰ ਉਹਨਾਂ ਦੀ ਲੀਡਰਸ਼ਿਪ ਥੱਲੇ ਤੁਰੰਤ ਕਾਰਵਾਈ ਕਰਕੇ ਇੱਕ ਜਿਹੜਾ ਮਲਜਮਾ ਹਮੀਨਾ ਦਾ ਉਹਨੂੰ ਗ੍ਰਿਫਤਾਰ ਕੀਤਾ ਔਰ ਉਹਦੇ ਦੇ ਪਹਿਲਾਂ ਵੀ 7 ਮੁਕੱਦਮੇ ਚੱਲਦੇ ਆ ਜਿਹਦੇ ਵਿੱਚ ਐਨਡੀਪੀਐਸਐਫਟ ਦੇ ਵੀ ਕਾਫੀ ਮੁਕੱਦਮੇ ਹੈਗੇ ਆ ਤੇ 378 ਬੀ ਦੇ ਵੀ ਮੁਕੱਦਮੇ ਆ ਮਹਾਲੀ ਜੂਏ ਮੁਕੱਦਮੇ ਆ ਏਐਨਟੀਐਫ ਦੇ ਵੀ ਮੁਕੱਦਮੇ ਦਰਜ ਫੋਰੀਪੁਰ ਜ਼ਿਲ੍ਹੇ 'ਚ ਵੀ ਹੈਗੇ ਆ ਸੂਏ ਬੜਾ ਹਾਰਡ ਕੋਰ ਕ੍ਰਾਈਮਨਲ ਆਦਮੀ ਹੈ ਜਿਹਨੂੰ ਫੜਿਆ ਗਿਆ ਔਰ ਇਹਨੂੰ ਚੰਦ ਘੰਟਿਆਂ ਜੀ ਅਰੈਸਟ ਕੀਤਾ ਗਿਆ ਉਹਦੇ ਵਾਸਤੇ ਆਈਟੀ ਰਾਈ ਜਿਹੜੀਆਂ ਹੈ ਕਿ ਇਨਫੋਰਮੇਸ਼ਨ ਡਵੈਲਪ ਕੀਤੀ ਗਈ ਜਿਹਨੂੰ ਅਪੋਨੈਂਟ ਦੇ ਰਾਈ ਵੀ ਜਿਹੜਾ ਹੈਗਾ ਵਾ ਇਨਫੋਰਮੇਸ਼ਨ ਡਵੈਲਪ ਕਰਕੇ ਇਹਨੂੰ ਦਪੋਚਿਆ ਗਿਆ ਔਰ ਜਦੋਂ ਇਹਨੂੰ ਰੈਸਟ ਕੀਤਾ ਇਹ ਭੱਜਣ ਲੱਗਾ ਪੁਲਿਸ ਪਾਰਟੀ ਨੂੰ ਚੇਸ ਕਰਕੇ ਤੇ ਦੌੜਨ ਲੱਗਾ ਤੇ ਨੇ ਜਦੋਂ ਉੱਥੋਂ ਛਾਲ ਮਾਰੀ ਆ ਇੱਕ ਕੋਠੇ ਤੋਂ ਤੇ ਇਹਦਾ ਇੱਕ ਜਿਹੜਾ ਗੱਟਾ ਫ੍ਰੈਕਚਰ ਹੋਇਆ ਬਾਕੀ ਦੇ ਜਿਹੜੇ ਇਹਦੇ ਨਾਲ ਦੇ ਅਕਿਊਜ਼ਡ ਹੈਗੇ ਆ ਚਾਰ ਬੰਦੇ ਇਹਨਾਂ ਦੇ ਨਾਲ ਦੇ ਹੋਰ ਆ ਵਿਸ਼ਾਲ ਮਨੀ ਟੋਨੀ ਦੇ ਕਰਨ ਇਹਦੇ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਇਹਨਾਂ ਨੂੰ ਜਲਦ ਜਿਹੜਾ ਹੈਗਾ ਉਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਮੇਰੀ ਇਹ ਅਪੀਲ ਆ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਹੋ ਜੇ ਗੰਦ ਵਿੱਚ ਫਸੇ ਆ ਵੀ ਉਹ ਆਪਣੇ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਕੇ ਉਹਨਾਂ ਦੀ ਕਾਉਂਸਲਿੰਗ ਕਰਕੇ ਇਹੋ ਜੀਆਂ ਬਦਮਾਸ਼ੀਆਂ ਤੋਂ ਜਿਹੜਾ ਹੈਗਾ ਔਰ ਡਰਗ ਕਰਕੇ ਤਾਂ ਦੇ ਤੋਂ ਬਾਹਰ ਕੱਢ ਲੈਣ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਸਖਤੀ ਕਰਾਂਗੇ ਔਰ ਜਿਹੜਾ ਵੀ ਇਹੋ ਜਿਹਾ ਕੋਈ ਬਦਮਾਸ਼ੀ ਕਰਦਾ ਦਿਖਿਆ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਔਰ ਉਹਨੂੰ ਇਹੋ ਜਿਹਾ ਮੰਲੂ ਦੇ ਖਿਲਾਫ ਐਕਸ਼ਨ ਹੋਊਗਾ ਵੀ ਉਹਦੀਆਂ ਜਿਹੜੀਆਂ ਗੱਲਾਂ ਪੁਸ਼ਤਾਉ ਹੀ ਯਾਦ ਰੱਖਣੀਆਂ ਵੀ ਪੁਲਿਸ ਨੇ ਸਾਡੇ ਦੇ ਕੋਈ ਕਾਰਵਾਈ ਕੀਤੀ ਸੀ